ਕੀ ਹਾਲ ਆ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਹੈ, ਘਰ ਪਰਿਵਾਰ ਠੀਕ ਹੈ? ਪਤਾ ਨਹੀਂ ਕਿਹੜੀ ਲਾਈਨ ਜੀ ਬਣਾ ਕੇ ਤੜਕੋ ਤੜਕੇ ਨਾ ਹੋਰ ਹੀ ਕੋਈ ਬੋਲ ਗਿਆ ਸੀਗਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦੇ ਆਂ ਵੀ ਜਿਹੜੇ ਬਲਬਾਂ ਪਿੱਛੇ ਰਾਤ ਆਪਾਂ ਮੱਥਾ ਮਾਰੀ ਗਏ, ਇੱਕ ਤਾਂ ਅੰਦਰਲਾ ਹੋ ਗਿਆ, ਠੀਕ ਹੈ, ਇੱਕ ਹੋ ਗਿਆ ਬਾਹਰਲਾ। ਵੀ ਜੋੜ ਜਾੜ ਪੱਟ ਕੇ ਪੂਰਾ 1 ਘੰਟਾ, ਅੱਧਾ ਘੰਟਾ ਪੂਰਾ ਸੀ ਤੇ ਮੱਥਾ ਭਕਾਈ ਕਰਕੇ ਸਾਥੋਂ ਨਹੀਂ ਚੱਲੇ। ਮੈਂ ਸੌਂ ਗਿਆ। ਅੱਧੀ ਕੁ ਰਾਤ ਨੂੰ ਤਾਂ ਆਪੇ ਅੰਦਰਲਾ ਜਾਗ ਪਿਆ, ਠੀਕ ਹੈ। ਤੜਕੇ ਉੱਠ ਕੇ ਵੇਖਿਆ ਤੇ ਬਾਹਰਲਾ ਵੀ ਜਾਗ ਪਿਆ। ਚਮਤਕਾਰ ਹੋ ਗਿਆ ਨਾ ਬਈ ਜਮਾਂ। ਹਾਂ, ਬਾਈ ਨੇ ਦੱਸਿਆ, ਕਹਿੰਦਾ ਬਾਹਰਲਾ ਵੀ ਜਗੀ ਜਾਂਦਾ, ਅੰਦਰਲਾ ਵੀ। ਮੈਂ ਕਿਹਾ ਅੰਦਰਲਾ ਤਾਂ ਰਾਤ ਜਾਗ ਪਿਆ ਤੇ ਤੜਕੇ ਨੂੰ ਬਾਹਰਲਾ ਜਾਗ। ਇਹ ਕੀ ਹੋ ਸਕਦਾ ਬਈ, ਕੀ ਗੱਲ ਹੈ ਯਾਰ ਇਹ? ਸ਼ਨੀ ਗ੍ਰਹਿ ਹੈ? ਸ਼ਨੀਵਾਰ ਕਰਾਂਗੇ ਹੱਲ ਫਿਰ ਇਹਦਾ, ਐਂ ਤਾਂ ਨਹੀਂ ਸਰਦਾ ਨਾ। ਚੱਲ ਫੇਰ ਜੀ ਭਾਈ ਘਰ ਨੂੰ। ਬਾਦਲ ਆਏ ਸੀ, ਇੱਕ ਤਾਂ ਆਪਣੇ ਬਾਈਕ 'ਚ ਫਿਊਲ ਮੁੱਕਿਆ ਪਿਆ ਸੀਗਾ, ਇੱਕ ਥੋੜਾ ਜਿਹਾ ਬਾਈ ਨੇ ਲੈਣਾ ਸੀਗਾ ਸਮਾਨ ਕੋਈ ਜ਼ਰੂਰੀ, ਜਿਹਦੇ ਬਿਨਾਂ ਸਰਦਾ ਹੀ ਨਹੀਂ ਸੀਗਾ। ਇਹਦੇ ਬਿਨਾਂ ਕਹਿਣ ਦਾ ਭਾਵ ਟੱਟੀ ਨਹੀਂ ਆਉਂਦੀ ਸੀਗੀ, ਠੀਕ ਹੈ ਕਿ ਨਹੀਂ? ਬਸ ਚੱਲ ਪਏ ਘਰ ਨੂੰ ਤੇ ਮਿਸਤਰੀ ਦਾ ਕੰਮ ਕੈਂਸਲ ਆ ਬਈ, ਉਹ ਸਾਨੂੰ ਘਰੇ ਆ ਕੇ ਦੱਸ ਦੇਣਗੇ। ਚਲੋ ਜੀ, ਹੁਣ ਚੱਲਿਆ ਗੁਰੂ ਘਰ ਪ੍ਰਸ਼ਾਦਾ ਫੜਾਉਣ। ਲਓ ਜੀ, ਪਹੁੰਚ ਗਏ ਗੁਰੂ ਘਰ ਤੇ ਫੜਾ ਦੀ ਬਸ ਪ੍ਰਸ਼ਾਦਾ ਛੇਤੀ ਛੇਤੀ। ਗੁਰੂ ਘਰ ਤਾਂ ਬਹੁਤ ਸੋਹਣਾ ਹਨਾ ਬ੍ਰੋ, ਘੈਂਟ ਹੈ ਨਾ? ਇਧਰੋਂ ਬਹੁਤ ਘੈਂਟ ਵਿਊ ਆਉਂਦਾ ਪਿਆ, ਦੇਖੋ ਨਾ, ਕਿਆ ਬਾਤਾਂ ਨੇ। ਵੈਸੇ ਗੁਰੂ ਘਰ ਤਾਂ ਸਾਰੇ ਹੀ ਸੋਹਣੇ ਹੁੰਦੇ ਆ ਵੀ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਮਤਲਬ ਪਹਿਲਾਂ ਨਹੀਂ ਆ, ਪਹਿਲਾਂ ਆ ਹੁਣੇ ਥੋੜਾ ਟਾਈਮ ਪਹਿਲਾਂ ਹੀ ਆ ਸਾਰੀ ਲੌਕ ਟੇਲ ਵਗੈਰਾ ਲਾਈ ਆ ਹਨਾ। ਤੇ ਇਧਰੋਂ ਇੱਕ ਬਹੁਤ ਜ਼ਿਆਦਾ ਵਧੀਆ ਲੁੱਕ ਬਣ ਰਹੀ ਹੈ, ਵਿਊ ਦੇਖੋ ਨਾ, ਕਿਆ ਬਾਤਾਂ ਨੇ। ਚਲੋ ਬ੍ਰੋ, let's go, ਪ੍ਰਸ਼ਾਦਾ ਫੜਾਤਾ ਤੇ ਕਰੀਏ ਘਰ ਵਾਪਸੀ। ਲਓ ਜੀ, ਤੇ ਇਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਦਾਣੇ ਟਾਈਮ ਨਾਲ। ਆਇਓ, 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 ਆਇਓ ਖੰਡੋ। ਇਧਰ ਕਬੂਤਰਾਂ ਨੂੰ ਵੀ ਰੱਖਦੇ ਆ ਤੇ ਕਬੂਤਰਾਂ ਨੂੰ ਵੀ ਰੱਖ ਕੇ ਹਨਾ ਟਾਈਮ ਨਾਲ ਦਾਣੇ ਪਾਣੀ ਦਾ ਕੰਮ ਨਿਬੇੜਦੇ ਆ ਇਹਨਾਂ ਦਾ। ਤੇ ਇਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬ੍ਰੋ। ਇੱਕ ਮਿੰਟ। ਆਇਓ, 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 ਆਇਓ ਪੁੱਤ। ਇੱਧਰ ਕੂਲਰ ਚੱਲ ਰਿਹਾ, ਅੰਦਰ ਬੈਠੇ ਆ ਹਨਾ, ਨਾਲ ਨਾਲ ਪਾਣੀ ਵੀ ਫੜਾਉਣਾ ਪੈਂਦਾ। ਕਦੇ ਕਦੇ ਲੱਗਦੇ ਹੱਥ ਫੜਾ ਦੇਣਾ, ਨਹੀਂ ਤਾਂ ਤੁਹਾਨੂੰ ਪਤਾ ਮਾਮੇ ਦੇ ਮੁੰਡੇ ਨੂੰ ਸਪੈਸ਼ਲ ਚਾਹ ਪਾਣੀ ਫੜਾਉਣ ਵਾਸਤੇ ਸੱਦਿਆ ਇੱਥੇ। ਆ ਤੇ ਇੰਨੀ ਹਿੰਮਤ ਹਾਰੀ ਪਈ ਜਮਾਂ। ਨਾਲ ਦੀ ਨਾਲ ਵਾਟਰ ਵੀ ਪਾਤਾ ਬਈ ਇਹਨਾਂ ਨੂੰ ਭਾਂਡੇ ਧੋ ਕੇ ਤੇ ਕਬੂਤਰਾਂ ਵਾਲੇ ਪਾਸੇ, ਤੇ ਹੁਣ ਕਬੂਤਰਾਂ ਰਹਿ ਗਏ, ਉਹਨਾਂ ਨੂੰ ਵੀ ਪਾਣੀ ਪਾ ਦਈਏ। ਲਓ ਜੀ, ਤੇ ਇੱਧਰ ਕਬੂਤਰੀਆਂ ਵਾਲੇ ਪਾਸੇ ਵੀ ਪਾ ਦਈਏ ਵੀ ਪਾਣੀ। ਧੋਤਾ ਪਾਣੀ ਵਾਲਾ ਭਾਂਡਾ ਤੇ ਭਰ ਜੂਗਾ ਇੰਨੇ ਨਾਲ, ਭਰਨਾ ਚਾਹੀਦਾ। ਚੱਲ, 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 ਚੱਲ। ਵਾਹ, ਬਾਲਟੀ ਵੀ ਖਤਮ, ਜਮਾਂ ਭਰ ਗਿਆ। ਓਕੇ ਰਿਪੋਰਟਾਂ ਢੱਕ ਦਈਏ ਇਹਨਾਂ ਨੂੰ ਉੱਤਰ ਦੀ। ਤੇ ਦਾਣਾ ਪਾਣੀ ਕਲੀਅਰ ਆ ਬਾਈ, ਕਬੂਤਰ ਸੈੱਟ ਹੈ ਹਨਾ, ਸਾਰੇ ਓਕੇ ਰਿਪੋਰਟਾਂ ਨੇ। ਇੱਧਰ ਲੈ ਕੇ ਆਏ ਸੀਗੇ ਮੇਰੇ ਵੀਰੋ, ਆਹ ਟਰੈਕਟਰ ਖੜਾ ਸੀ ਬਾਹਰ ਹਨਾ, ਤੇ ਵੈਸੇ ਤਾਂ ਇਹਨਾਂ ਸੋਚਦੇ ਹੁੰਦੇ ਆਪਾਂ ਚੱਲ ਅੰਦਰ ਕਰਿਆ ਕੇ ਰੰਗ ਰੁੰਗ ਨਾ ਉੱਡ ਜੇ, ਤੁਹਾਨੂੰ ਪਤਾ ਹਨਾ, ਰੰਗ ਬਾਹਲਾ ਸਾਫ਼ ਪਿਆ ਪਹਿਲਾਂ ਹੀ ਇਹਦਾ। ਤੇ ਮੈਂ ਕਿਹਾ ਇੱਕ ਤੁਹਾਨੂੰ ਹੋਰ ਚੀਜ਼ ਵੀ ਦਿਖਾ ਦਈਏ। ਆਹ ਦੇਖੋ, ਆਹ ਚਿੜੀ ਦਾ ਆਲ੍ਹਣਾ ਹਨਾ, ਇਹ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਦਿਖਾਇਆ ਸੀ ਮੈਨੂੰ ਲੱਗਦਾ, ਉਦੋਂ ਹਜੇ ਬਣਾਈ ਜਾਂਦੀ ਸੀ ਬਈ ਇੱਥੇ, ਤੇ ਹੁਣ ਇਹਦੇ 'ਚ ਬੱਚੇ ਵੀ ਕੱਢੀ ਪਈ ਹੈ। ਇੱਕ ਮਿੰਟ, ਵੈਸੇ ਆਪਾਂ ਨੂੰ ਛੇੜਨਾ ਨਹੀਂ ਚਾਹੀਦਾ ਹਨਾ ਇਹ ਚੀਜ਼ਾਂ ਨੂੰ।
ਪਰ ਫਿਰ ਵੀ ਮੈਂ ਕਿਹਾ ਚੱਲ ਇੱਕ ਵਾਰੀ ਦਿਖਾ ਦਿਆਂ ਤੁਹਾਨੂੰ। ਉਹ ਰੇ ਵਿੱਚ ਬੱਚੇ ਯਾਰ, ਦੇਖੀ ਹੋਣਗੇ ਤੁਹਾਨੂੰ, ਆ ਬੈਠੇ, ਉਹ ਦੇਖੋ। ਕੁਛ ਭਰਾ ਆਖਿਆ ਸੀ ਨਾ ਬਈ ਇੱਥੇ ਬਿੱਲੀ ਖਾ ਜੂ ਇਹਨਾਂ ਨੂੰ, ਐਂ ਹੋ ਜੂ, ਇਹਨੂੰ ਤੂੰ ਆਲ੍ਹਣਾ ਉੱਚਾ ਕਰ ਦੇ, ਇਹਨਾਂ ਦਾ ਆਲ੍ਹਣਾ ਐਂ ਕਰ ਦੇ। ਉਹ ਭਰਾਵੋ, ਇਹਨਾਂ ਨੂੰ ਨਹੀਂ ਛੇੜੀਦਾ ਹੁੰਦਾ, ਠੀਕ ਹੈ। ਜਿੰਨੇ ਵੀ ਆਪਣੇ ਕੀ ਕਹਿੰਦੇ ਹੁੰਦੇ ਆ, ਨੈਚੁਰਲ ਕਹਿ ਲਓ ਯਾਰ, ਜਾਂ ਕੁਛ ਵੀ ਕਹਿ ਲਓ ਹਨਾ, ਜਿਹੜੇ ਵੀ ਆਪਣੇ ਅਵਾਰਾ ਜਿਹੜੇ ਜਾਂ ਆਜ਼ਾਦ ਪੰਛੀ, ਆਜ਼ਾਦ ਪਰਿੰਦੇ, ਜਿੱਥੇ ਆਲ੍ਹਣਾ ਪਾ ਲਿਆ, ਜਿੱਥੇ ਘਰ ਬਣਾ ਲਿਆ, ਉੱਥੇ ਹੀ ਸੈੱਟ ਹੈ। ਇਹਨਾਂ ਨੂੰ ਆਪਾਂ ਆਪਦੇ ਹਿਸਾਬ ਤੇ ਐਡਜਸਟਮੈਂਟ ਇਹਨਾਂ ਦੀ ਨਹੀਂ ਕਰ ਸਕਦੇ। ਇਹਨਾਂ ਨੇ ਵੀ ਕੁਛ ਵੇਖ ਕੇ ਹੀ ਪਾਇਆ ਇੱਥੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਚਲੋ ਬਸ ਚੱਲਦੇ ਆ ਘਰ ਨੂੰ ਹੁਣ। ਤੇ ਅੱਜ ਕੰਮ ਕਰਨਾ ਆਪਾਂ ਮੀਤੇ ਤੋਂ ਦੋ ਜਿਹੜੇ ਰੋਸ਼ਨਦਾਨ ਰਹਿ ਗਏ ਹਨਾ, ਉਹਨੇ ਬਣਾਏ ਨਹੀਂ ਬਈ। ਤੁਹਾਨੂੰ ਦੱਸਿਆ ਵੀ ਕੋਲੇ ਖੜ ਕੇ ਕੰਮ ਕਰਾਉਣਾ ਪੈਂਦਾ ਸਾਰਾ। ਇੱਕ ਤਾਂ ਉਹ, ਇੱਕ ਥੋੜੇ ਪੈਸੇ ਕਢਾ ਕੇ ਲਿਆਉਣੇ ਆ ਤੇ ਬਸ ਇੱਕ ਰੰਗ ਕਰਨਾ ਬਾਰੀਆਂ ਨੂੰ। ਹੁਣ ਮੇਨ ਆਹੀ ਕੰਮ ਆ ਅੱਜ ਤਾਂ। ਕੋਚ ਸਾਹਿਬ ਹੁਣ ਆਪ ਮੂਹਰੇ ਹੋਏ ਨੇ, ਠੀਕ ਹੈ ਕਿ ਨਹੀਂ? ਤੇ ਜਿਹੜੇ ਉਹ ਦੋ ਰੋਸ਼ਨਦਾਨ ਜੇ ਰਹਿੰਦੇ ਸੀਗੇ, ਮੀਤਾ ਤਾਂ ਦੁਕਾਨ ਜੜ ਕੇ ਟੱਪ ਗਿਆ ਪਤਾ ਨਹੀਂ ਕਿੱਧਰ ਨੂੰ, ਤੇ ਅਸੀਂ ਛੋਟਾ ਬਾਰ ਖੁੱਲਾ ਛਡਵਾ ਲਿਆ ਸੀਗਾ ਇੱਥੇ ਬੈਠਣ ਨੂੰ ਜਾਂ ਸਮਾਨ ਚੱਕ ਕੇ ਲਿਜਾਣ ਨੂੰ ਆਪਣਾ ਹਨਾ। ਤੇ ਇੱਥੇ ਅਸੀਂ ਆਏ ਤਾਂ ਪੰਗੇ ਲੈਣ ਲੱਗ ਗਏ। ਮੈਂ ਕਿਹਾ ਚੱਲ ਰੋਸ਼ਨਦਾਨ ਦੇ ਆਪਾਂ ਹੀ ਤਿਆਰ ਕਰ ਲੈਂਦੇ ਆ, ਫਰੇਮ ਫਰੂਮ ਜੇ ਬਣਾ ਕੇ ਜਾਲੀ ਲਾਉਣੀ ਹੈ, ਕਿੱਡਾ ਕੰਮ ਹੈ। ਸਾਹਮਣੇ damnii ਵੈਲਡਰ ਵੇਖੋ ਪੂਰਾ, ਇਹਨੂੰ ਹੋ ਗਿਆ ਨਾ ਵਾਲੇ 15 ਮਿੰਟ ਹੋ ਗਏ ਤੇ ਇੱਕ ਟੁੱਚ ਹਜੇ ਲੱਗਿਆ ਨਹੀਂ ਪੂਰਾ। ਤੇ ਹੈਂ? ਉਹ ਕਰੰਟ, ਉਹ ਭਰਾਵਾ, ਇੰਨੇ ਦਾ ਮੂਹਰੇ ਕੱਢਦੇ, ਕਰੰਟ ਘੱਟ ਇਹਦੇ 'ਚ। ਤੇ ਇਹ ਫੀਲਿੰਗ ਵੈਸੇ ਲੋਕਡਾਊਨ ਵਾਲੀ ਆ ਰਹੀ ਹੈ, ਜਦੋਂ ਪਹਿਲਾਂ ਲੋਕ ਜਿਵੇਂ ਦੁਕਾਨਾਂ ਦੇ ਅੰਦਰ ਜੜ ਕੇ ਹੀ ਕੰਮ ਕਰਦਾ ਹੁੰਦਾ ਸੀ ਮੀਤਾ ਲੋਕਡਾਊਨ ਜੇ 'ਚ ਨਾ, ਉਹ ਫੀਲਿੰਗ ਆ ਰਹੀ ਹੈ। ਲੈ ਹੁਣ ਕਰੰਟ ਘੱਟ ਆ, ਧੂੰਆਂ ਤਾਂ ਗੱਡੀ ਤੁਰੀ ਜਾਂਦਾ ਵੇਖਣ ਵਾਲਾ। ਮੂਹਰਾ ਵੇਖ ਹੁਣ ਕਿੱਡਾ ਹੋਊ ਇਹਦੇ ਥੱਲੇ ਨਿਗਾਹ ਨਾਲ। ਚਲੋ ਭਾਈ, ਹੁਣ ਕਰਾਂ ਅਸੀਂ ਬੈਂਕ 'ਚ ਜਾ ਕੇ ਤੇ ਆਪਣੀ ਹਿਸਾਬ ਕਿਤਾਬ ਵਾਲੀ ਕਾਪੀ ਨੂੰ ਭਾਈ ਇੱਥੇ ਹੀ ਸਾਂਭ ਕੇ ਨੂੰ ਆ ਕੇ ਚੱਕਾਂਗੇ। ਬੈਂਕ 'ਚ ਗਲਤੀ ਨਾਲ ਕਹਿਣਾ, ATM 'ਚ ਜਾ ਕੇ ਆਉਣਾ। ਤੇ ਪੈਸੇ ਬਾਹਲੇ ਆ ਯਾਰ, ਉਹ ਬੈਂਕ ਵਾਲੇ ਫੋਨ ਆਇਆ, ਕਹਿੰਦੇ ਤੁਸੀਂ ਕਢਾ ਕੇ ਲੈ ਜਾਓ, ਇਹ ਸਾਡਾ ਬੈਂਕ ਤੁਹਾਡੇ ਕਰਜ਼ੇ ਥੱਲੇ ਦਬਿਆ ਪਿਆ ਵੀ ਇੰਨਾ ਸਾਤੋਂ ਵਿਆਜ ਹੀ ਨਹੀਂ ਦਿੱਤਾ ਜਾਂਦਾ, ਉਹ ਕਹਿੰਦੇ ਤੁਹਾਡੇ ਪੈਸਿਆਂ ਦਾ।
ਬਾਹਲੇ ਪੈਸੇ।
ਹਾਂ, ਤੇ ਉਹ ਕਹਿੰਦੇ ਵੀ ਤੁਸੀਂ ਕਢਾ ਕੇ ਲੈ ਜਾਓ, ਗੱਲ ਮੁੱਕੀ ਵੀ, ਤੇ ਨਹੀਂ ਤਾਂ ਕੰਮ ਗਲਤ ਹੋ ਜਾਊਗਾ। ਉਹ ਚੱਲ ਓਏ ਭਰਾਵਾ, ਚੱਲ ਚੱਲ ਦੁਕਾਨ ਤੇ ਚੱਲ, ਆ ਗਏ ਅਸੀਂ ਮਗਰੇ ਹੀ। ਉਹ ਜਾਂਦਾ ਮੀਤਾ ਵੀ ਘਰ ਨੂੰ, ਉਹ ਟੱਪ ਗਿਆ। ਤੇ ਅਸੀਂ ਬਸ ਹੁਣ ਆ ਗਏ ਜੀ ਜਾ ਕੇ ਬਾਹਰ ਨੂੰ। ਲੈ ਤਾਂ ਹੁਣ ਯਾਰ ਪ੍ਰਿੰਟ ਪ੍ਰੁੰਟ ਜੇ ਫੜ ਯਾਰ, ਬਾਹਲੇ ਕਰਤੇ ਨੇ ਤਾਂ ਪੈਸੇ ਯਾਰ ਬਾਬੇ ਉਹਨਾਂ ਸਹੀ ਦੱਸਾਂ ਥੋੜੇ ਜਿਹੇ ਨਿਕਲੇ।
ਬੈਂਕ ਹੀ ਮੁੱਕ, ਪੈਸੇ ਹੀ ਮੁੱਕ ਬੈਂਕ ਵਾਲੇ।
ਇਹ ਕਹਿੰਦੇ ਵੀ ਤੁਸੀਂ ਇੰਨੇ ਇਹ ਤੋਂ ਵੱਧ ਕਢਾ ਹੀ ਨਹੀਂ ਸਕਦੇ। ਹੁਣ ਕੀ ਕਰਗੇ ਅਸੀਂ, ਕਢਾਏ ਥੋੜੇ ਇੰਨੇ ਕੁ ਨੋਟ ਕਢਾਏ ਸੀ, ਵਾਹਵਾ ਕਢਾਉਣੇ ਸੀ। ਚਲੋ ਕੋਈ ਗੱਲ ਨਹੀਂ, ਕੇਰਾਂ ਇਹਨਾਂ ਨਾਲ ਟਾਈਮ ਪਾਸ ਕਰ ਲਾਂਗੇ ਅਸੀਂ। ਵਾਹ, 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 ਫੋਨ ਸਿੱਟਤਾ ਹੀ ਹੋਊਗਾ ਟਾਈਮ ਪਾਸ ਇੱਥੇ ਹੀ। ਬਚ ਗਿਆ, ਬਚ ਗਿਆ, ਕੋਈ ਨਾ, ਟਾਈਟੇਨੀਅਮ ਦਾ ਬਣਿਆ, ਟੈਨਸ਼ਨ ਨਾ ਲਓ, ਚੱਲ ਗਏ। ਚਲੋ ਜੀ, ਚੱਕਦਾ ਫੇਰ ਫੋੜ ਮੀਤੇ ਦੀ ਦੁਕਾਨ ਵੱਲ ਨੂੰ। ਤੇ ਹੁਣ ਜਿਹੜੀਆਂ ਆਪਣੀਆਂ ਵਿੰਡੋਜ਼ ਐਂਡ doors, ਉਹਨਾਂ ਨੂੰ ਉੱਥੋਂ ਕਲੈਕਟ ਕਰਕੇ ਲਿਆਉਣੇ ਹੈਗੇ। ਤੇ ਚੱਲਦੇ ਆ ਇੱਕ ਮਿੰਟ ਗੇਟ ਭੇਟ ਚੱਲੀਏ, ਉੱਥੇ ਟਾਈਮ ਲੱਗ ਜੂਗਾ ਆਪਾਂ ਨੂੰ। ਲਓ ਜੀ, ਬਾਰੀਆਂ ਤੇ ਜੰਗਲੇ ਆਪਣੇ ਲੈ ਚੱਲੇ ਚੱਕ ਕੇ ਮੀਤੇ ਤੋਂ। ਮੈਂ ਬਹੁਤ ਦਿਨ ਹੋ ਗਏ ਸੀ ਨਾ, ਪਏ ਭੈੜੇ ਲੱਗਦੇ ਸੀਗੇ ਐਵੇਂ ਯਾਰ। ਮੈਂ ਘਰੇ ਲਿਜਾ ਕੇ ਕੋਈ ਸੈੱਟ ਵੈਟ ਕਰ ਲਾਂਗੇ ਇਹਨਾਂ ਨੂੰ, ਰੰਗ ਰੂੰਗ ਕਰ ਦੂਗਾ damnii ਆਪੇ। ਹੁਣ ਲਓ ਜੀ, ਤੇ ਭੋਗ ਵਾਲਾ ਸਮਾਨ ਵੀ ਆ ਗਿਆ। ਉਹਨਾਂ ਨੂੰ ਭੋਗ ਵਾਲਾ ਸਮਾਨ ਨਹੀਂ, ਲੰਗਰ ਦਾ ਸਮਾਨ ਹਨਾ ਬ੍ਰੋ, ਗਲਤ ਹੋਇਆ ਥੋੜਾ ਜਿਹਾ। ਮੈਂ ਵਿੱਚੋਂ ਆਪਾਂ ਆਪਦਾ ਵੰਡਾ ਕੱਢ ਲਿਆ ਨਾ, ਜ਼ੋਰ ਬਾਹਲਾ ਲੱਗ ਰਿਹਾ ਸਾਡਾ ਨਾ, ਥੋੜੇ ਮੋਟੇ ਡਰਾਈ ਫਰੂਟ ਕੱਢ ਕੇ ਖਾ ਲਿਆ। ਮੁਰਕਾ ਐ ਖਾਈ ਜਾਂਦੇ ਮੈਂ। ਓਹੋ ਹੋ, ਬੁਰਾ ਹਾਲ ਹੋ ਗਿਆ। ਕੋਈ ਨਾ, ਕਰਦੇ ਏਸੀ ਦਾ ਹੱਲ ਆਪਾਂ, ਟੈਨਸ਼ਨ ਨਾ ਲਓ। ਆਹ ਸਮਾਨ ਸੀ ਸਾਰਾ। ਇਹ ਵੀ ਲਵਾਇਆ ਤੇ ਹੁਣ ਆਪਣੇ ਉਹਦੇ ਘਰੇ ਬਾਰੀਆਂ ਲਾਉਣੇ ਚੱਲ ਗਏ। ਲਓ ਜੀ, ਕਰਕੇ ਸੈੱਟ ਵੈਟ ਰੱਖ ਗਏ ਆ, ਠੀਕ ਆ ਕਿ ਨਹੀਂ? ਇਹ ਤੋਂ ਬਾਅਦ ਜਿਹੜਾ ਵੀ ਇਹਦਾ ਕੰਸਟਰਕਸ਼ਨ ਦਾ ਕੰਮ ਚੱਲਣਾ, ਦੂਜਾ ਪੇਂਟ ਪੂੰਟ ਦਾ, ਉਹ ਦਮਨੀ ਪੇਂਟਰ ਮਾਨਾ ਤੋਂ ਇਹੀ ਕੰਮ ਕਰਨਗੇ, ਠੀਕ ਹੈ ਕਿ ਨਹੀਂ? ਤੇ ਬਾਕੀ ਡਿਟੇਲ 'ਚ ਵੀਡੀਓ ਦੇਖੋ, ਦਮਨੀ ਪਾਊਗਾ, ਠੀਕ ਆ, ਆਪਦੇ ਚੈਨਲ ਤੇ। ਐਨ ਐ ਕੱਲਾ ਕੱਲਾ ਬੁਰਸ਼ ਮਾਰਦਾ ਵਿਖਾਉਣੇ ਨੇ ਨਜ਼ਾਰੇ ਨਾਲ। ਹਾਂ ਹਾਂ, ਆ ਸੀਲ ਪੱਟ ਮਾੜੀ ਜੀ, ਸੀਲ ਰਹਿ ਗਈ ਕਸਰ, ਪੱਟੋ ਹੈ।
ਇੰਨੀ ਦਾ ਪੱਟ ਨਹੀਂ ਤੇ।
ਕਿਵੇਂ? ਓ ਨਹੀਂ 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 ਨਹੀਂ।
ਲੱਗ ਗਿਆ ਓਏ, ਬੱਜਾ ਓਏ ਅੰਦਰ।
ਓਹੋ,
ਅੰਦਰਲੇ ਪਾਸੇ ਆ ਇਹ।
ਜਾ ਉੱਪਰ।
ਓਏ
ਜਮੇ ਇੱਧਰ ਵੀ ਉਹੀ ਕੰਮ ਕਰਤਾ ਓਏ।
ਉਹੀ ਤਾਂ ਗੱਲ ਹੈ।
ਕੁੰਡੇ ਅੰਦਰਲੇ ਪਾਸੇ ਲਾ ਦੇ ਯਾਰ।
ਓਹੋ ਯਾਰ, ਭੇੜ ਖਿੱਚਣਾ ਬਾਹਰੋਂ ਹੁੰਦਾ ਬੰਦੇ ਨੇ।
ਬਸ ਯਾਰ, ਹੁਣ ਤਾਂ ਖਰਾਬ ਹੋ ਗਿਆ।
ਬਾਹਰੋਂ ਜਿੰਦਾ ਲਾ ਕੇ ਅੰਦਰ ਖਿੱਚ ਦਿਆ ਕਰਿਓ, ਕਬੂਤਰ ਖਿੱਚ ਲਿਆ ਕਰਨਗੇ, ਰੱਸੀ ਪਾ ਦਿਓ।
ਵਾਹ, ਸਹੀ ਹੈ। ਇਹ ਇੱਧਰ ਰੱਖ ਦਿੰਗਾ, ਠੀਕ ਹੈ ਕਿ ਨਹੀਂ?
ਕੰਧ ਢਾ ਕੇ ਅੰਦਰ ਦੀ ਭੇੜ ਰੱਖ।
ਤੇ ਆਹ ਤਿੰਨ ਜੰਗਲੇ ਇੱਧਰ ਰੱਖ ਤੇ। ਆਜੋ ਫਿਰ ਮੁੰਡੇ, ਚਾਹ ਪਿਆ ਲਿਆਵਾਂ ਤੁਹਾਨੂੰ ਤੇ ਖਵਾ ਪਿਆ ਲਿਆਵਾਂ ਉਧਰੋਂ, ਤੇ ਫਿਰ ਮੁੜ ਕੇ ਰੰਗ ਕਰਨ ਲੱਗੂਗਾ ਦਮਨੀ। ਆ ਤਿੰਨੇ ਵਿੰਡੋ ਇੱਧਰ ਰੱਖ ਦਿੰਗਾ, ਠੀਕ ਆ। ਦੋ ਐਡਜਸਟ ਫੈਨ ਵਾਸਤੇ ਉਹਨੇ ਬਣਾਏ ਨਹੀਂ ਹਜੇ, ਉਹ ਮਹੀਨਾ ਲਾਊਗਾ, ਮੈਨੂੰ ਪਤਾ, ਗਾਲਾਂ ਗੂਲਾਂ ਲੈ ਕੇ ਉਹਨੇ ਫੇਰ ਹੀ ਬਣਾਉਣਾ ਸਾਡੇ ਤੋਂ। ਲਓ ਜੀ, ਆ ਗਏ ਆ ਤੇ ਦਮਨੀ ਰੰਗ ਮੈਨੂੰ ਤਾਂ ਲੱਗਦਾ ਅੱਜ ਕੱਲ ਨੂੰ ਮਾਰਾਂਗੇ ਆਪਾਂ ਨਾ।
ਐਵੇਂ ਜਦੋਂ ਲੱਗ ਗਿਆ ਤਾਂ ਲੱਗ ਗਿਆ।
ਵਲੇਟੀ ਦੇ ਹਾਂ, ਵਲੇਟੀ ਦੇਗਾ।
ਬਲੇਡ ਹੀ ਦੂੰ। ਓਏ ਚਾਹ ਪੀ ਬਣ ਜਾਣੇ ਸੀ ਮੇਰੇ ਸਮਾਨ ਚੱਲ।
ਉਹਦੇ ਵਾਲੀ ਗੱਲ, ਤੜਕੇ ਵਾਲੀ ਰੋਟੀ ਬਸ ਜਦੋਂ ਲੱਗ ਗਿਆ ਮੈਂ ਵਲੇਟ, ਤੂੰ 11 ਵਾਲੀ ਚਾਹ ਲੈ ਕੇ ਆ ਜੀ। 11 ਵਾਲੀ ਚਾਹ ਨੂੰ ਸੁੱਤਾ ਪਿਆ। ਬਸ ਜਦੋਂ ਮੈਂ ਲੱਗ ਗਿਆ ਵਲੇਟ ਹੀ ਦੂੰ, ਤੂੰ 2 ਵਾਲੀ ਚਾਹ ਲੈ ਕੇ ਆ। 2 ਵਾਲੀ ਚਾਹ ਨੂੰ ਸੁੱਤਾ ਪਿਆ। ਆਥਣੇ 5 ਵਾਲੀ ਚਾਹ ਵੀ ਲੈ ਕੇ ਜਾ ਵੜਿਆ। 5 ਵਜੇ ਕਹਿੰਦਾ ਬਸ ਜਦੋਂ ਲੱਗ ਗਿਆ ਉਦੋਂ ਵਲੇਟ ਹੀ ਦੂੰ। ਕਹਿੰਦਾ ਤੂੰ ਲੱਗਿਆ ਕਦੋਂ, ਐਂ ਤਾਂ ਦੱਸ ਦੇ। ਮੇਰੇ ਹਿਸਾਬ ਨਾਲ ਤੂੰ ਵੀ ਕੱਲ ਨੂੰ ਲੱਗੇਗਾ ਨਾ ਮੀਂਹ ਪਏ ਤੋਂ। ਚਲੋ ਵੀ ਆ ਆਪਦੇ ਖਾਣ ਨੂੰ ਸਮਾਨ ਲਿਆਂਦਾ ਹੈਗਾ ਮਾੜਾ ਮੋਟਾ, ਚਾਹ ਆਉਂਦੀ ਹੈਗੀ, ਠੀਕ ਹੈਗਾ ਨਹੀਂ? ਨਾਲੇ ਦਮਨੀ ਨੂੰ ਚਾਰਜਰ ਲੈ ਕੇ ਦੇਣਾ, ਕਰਦਾ ਚਾਰਜਰ ਦਾ ਹੱਲ ਵੀ। ਤੇ ਸਾਡੇ ਬੰਦੇ, ਹਾਂ ਉਧਰ ਤਾਂ ਪਿਆ, ਸਾਡੇ ਬੰਦੇ ਮਟਰ ਭੁੱਲ ਆਏ, ਹੁਣ ਉਲਝਣ ਚ ਪਏ ਪਏ ਆ। ਪਾਓ ਪਾਓ ਜੀ, ਚਾਹ ਪਾਓ ਜੀ, ਬਿੰਗੋ ਮੈਡ ਐਂਗਲ ਖਾਵਾਂਗੇ ਜੀ ਚਾਹ ਨਾਲ। ਲਓ, ਆ ਨਵਾਂ ਐ ਕੁੱਬਦਾ ਹੈ ਜੀ ਚਿੜੇ ਵਾਂਗੂ, ਕੀ ਹਿਸਾਬ ਕਿਤਾਬ ਤੁਹਾਡਾ? ਨਹੁੰ ਕਦੋਂ ਦਾ ਹੈ?
ਨਹੁੰ ਤਾਂ ਕਈ ਵਾਰ ਮਾਰਨਾ ਹੀ ਪੈ ਜਾਂਦਾ।
ਮਾਰ ਰਿਹਾ। ਓ ਜੀ, ਪੰਚਾਇਤ ਹੋ ਗਈ ਪੂਰੀ ਸਾਡੀ, ਚਾਰ ਜਣੇ ਆ, ਇੱਕ ਜਣਾ ਘਟਦਾ ਨਾ। ਦਮਨੀ ਲੱਗੇਗਾ ਐ ਜਦੋਂ ਲੱਗ ਗਿਆ ਵਲੇਟ ਹੀ ਦੇਵੇਂਗਾ।
ਕਿਵੇਂ ਆ, ਮਿਸਤਰੀ ਆਇਆ ਨਹੀਂ?
ਮਿਸਤਰੀ ਤਾਂ ਆਪਾਂ ਰੋਕਤਾ ਯਾਰ, ਅਕਸਰ ਮੇਰੀ ਗ੍ਰੈਂਡ ਮਦਰ ਦਾ ਭੋਗ ਹੈ ਯਾਰ, ਮਾੜੀ ਮੋਟੀ ਗੱਲ ਹੈ? ਮਿਸਤਰੀ ਆਪਾਂ ਬਾਅਦ ਚ ਹੀ ਲਾਵਾਂਗੇ। ਹੈਂ? ਹਾਂ ਬਈ, ਹੱਸੀ ਕਾਹਤੋਂ ਜਾਂਦਾ ਤੂੰ ਮਾੜਾ ਮਾੜਾ?
ਇਹਨਾਂ ਨੂੰ ਕਹਿ ਦੇ ਭੋਗ ਤੇ ਆ ਜਾਓ।
ਭੋਗ ਤੇ? ਭੋਗ ਤੇ ਯਾਰ ਸੱਦ ਤਾਂ ਲੱਗੇ ਆ। ਜਦੋਂ ਨੂੰ ਵੀਡੀਓ ਪਊਗੀ, ਉਦੋਂ ਨੂੰ ਤਾਂ ਭੋਗ ਹੀ ਪੈ ਜਾਊਗਾ ਬਈ, ਠੀਕ ਹੈ ਕਿ ਨਹੀਂ? ਇੱਕ ਦਿਨ ਲੇਟ ਨਾ ਆ ਜਾਓ ਭਰਾ ਮੇਰੇ, ਕਿਤੇ ਇਹਦੀ ਗੱਲ ਸੁਣ ਕਿਤੇ ਆਖਣਾ ਵੀਡੀਓ ਇੱਕ ਦਿਨ ਲੇਟ ਆਉਂਦੀ ਆ ਆਪਣੀ, ਤਾਂ ਕਰਕੇ। ਆ ਦੌਣੀ, ਦੌਣੀ, A1 thinner ਲਿਆਂਦਾ ਤੇਰੇ ਵਾਸਤੇ। ਇਹਨੂੰ ਲਾ ਕੇ ਵੇਖ ਮਾੜਾ ਜਿਹਾ, ਇਹਨੂੰ ਪਿੱਸੇ ਤੇ ਲਾ ਕੇ ਵੇਖ ਕੰਮ ਕਰਦਾ ਕਿ ਨਹੀਂ। ਨਹੀਂ, ਨਹੀਂ। ਲਓ ਜੀ, ਦਮਣੀ ਨੂੰ ਲਾਤਾ ਇਹ ਕਲਰ ਕਰਨ ਬਾਰੀਆਂ ਤੇ, ਠੀਕ ਹੈ। ਇਹ ਡਹਿ ਪਿਆ ਆਪਦੇ ਕੰਮ ਤੇ, ਤੇ ਬਸ ਇਹਨੇ ਕਰ ਦੇਣੀਆਂ ਹਨਾ। ਤੇ ਆਪਾਂ ਨੂੰ ਘਰੇ ਕੰਮ ਆ ਬਈ, ਕੱਲ੍ਹ ਨੂੰ ਭੋਗ ਆ, ਨੂੰ ਪਤਾ ਹਨਾ, ਬੜਾ ਰੌਲਾ ਪਾਈ ਜਾਂਦੇ ਆ, ਆਟਾ ਸਿੱਟਣਾ, ਸਮਾਨ ਲੈਣਾ, ਦੇਗਾਂ, ਇਹ ਉਹ। ਇੰਨਾ ਸਟ੍ਰੈਸ ਲੈਣਾ ਤਾਂ ਕੰਮ ਹੁੰਦਾ ਹੀ ਨਹੀਂ ਜਿੰਨਾ ਸੀਰੀਅਸ ਲੈ ਜਾਂਦੇ ਹਨਾ ਇਹ। ਮੈਂ ਕਿਹਾ ਮੈਂ ਇਕੱਲਾ ਹੀ ਕਰ ਦੂੰਗਾ, ਕਿਉਂ ਟੈਨਸ਼ਨ ਲੈਤੇ ਤੁਸੀਂ ਬਿਨਾਂ ਗੱਲ ਤੋਂ। ਆ ਗਏ ਫੇਰ ਗੁਰੂ ਘਰ, ਸਮਾਨ ਚੱਕਣ ਆਏ ਸੀ ਬਈ, ਦੋ, ਉਹਨੇ ਨਹੀਂ, ਚਾਰ ਦੇਗਾਂ, ਦੋ ਪਰਾਂਤਾਂ। ਹਰਮਨ ਸਾਹਿਬ ਡਰਾਈਵਰੀ ਕਰ ਰਹੇ ਨੇ, ਠੀਕ ਹੈ। ਤੇ ਸਿਰ ਸੁਰ ਨਹੀਂ ਢਕਿਆ, ਸੌਰੀ, ਗਲਤੀ ਹੋ ਗਈ ਬਾਬਾ। ਚਲੋ ਕੋਈ ਚੱਕਰ ਨਹੀਂ, ਬਸ ਆ ਕੇ ਬਾਹਰੋਂ ਬਾਹਰ ਹੀ ਮੁੜਨਾ, ਆਪਾਂ ਕਿਹੜਾ ਅੰਦਰ ਜਾਣਾ ਹੈਗਾ, ਤਾਂ ਕਰਕੇ। ਰੱਖ ਲਿਆ ਜੀ ਸਮਾਨ, ਚਾਰ ਦੇਗਾਂ ਐਂਡ ਦੋ ਪਰਾਂਤਾਂ ਮੇਰੇ ਵੀਰੋ, ਠੀਕ ਹੈ। ਤੇ ਬਸ ਚੱਲਦੇ ਆ ਘਰ ਨੂੰ। ਤੇ ਦਮਣੀ ਨੂੰ ਆਪਾਂ ਕਲਰ ਕਰਨ ਤੇ ਲਾ ਰੱਖਿਆ, ਮੈਂ ਕਿਹਾ ਬਾਕੀ ਸਾਰਾ ਕੰਮ ਅਸੀਂ ਆਪੇ ਕਰ ਲਾਂਗੇ, ਤੂੰ ਕਲਰ ਵਾਲਾ ਕੰਮ ਨਾ ਛੱਡੀਂ ਬਸ। ਹਾਂਜੀ ਬ੍ਰੋ, ਕੀ ਲੈਣ ਜਾਂਦੇ ਆ?
ਫੋਟੋ।
ਮਾਤਾ ਦੀ। ਬਈ ਪਹਿਲਾਂ ਵਾਲੀ ਫੋਟੋ ਪਸੰਦ ਨਹੀਂ ਆਈ ਇਹਨਾਂ ਦੇ, ਕਹਿੰਦੇ ਇਹ ਬਲਰ ਹੈ, ਪਿਕਸਲ ਪਾੜ ਰਹੇ ਆ, ਇਸ ਲਈ ਨਵੀਂ ਫੋਟੋ ਲੈਣ ਚੱਲ ਰਹੇ ਆ ਬਾਦਲੋਂ ਫੁਲਕਾਰੀ ਵਾਲੇ ਦੇ। ਲੈ ਲਈ ਆ ਮਾਈ ਗ੍ਰੈਂਡਮਦਰ ਦੀ ਫੋਟੋ ਆਪਾਂ, ਠੀਕ ਹੈ। ਤੇ ਕੁਲਫੀ ਵੀ ਖਾ ਲਈ। ਕੁਲਫੀ ਖਾਣ ਤੋਂ ਬਾਅਦ ਸਾਡਾ ਜੋ ਹਾਲ ਹੋਇਆ ਸੀ, ਲੀੜੇ ਲਬੇੜਿਆ ਕੁਲਫੀ ਨਾਲ ਤੇ ਮੂੰਹ ਲਬੇੜਿਆ। ਉਦੋਂ ਬਾਅਦ ਮੈਂ ਕਿਹਾ ਤੂੰ ਹੱਥ ਧੋ ਕੇ ਪਾਣੀ ਪੀ ਕੇ ਹੀ ਚੱਲਾਂਗੇ ਬਾਦਲ ਬੁੜੇ ਦੀ ਕੋਠੀ ਕੋਲੋਂ। ਹਾਂਜੀ ਮੇਰੇ ਵੀਰੋ, ਸ਼ਾਪ ਤੋਂ ਆਏ ਸੀ ਥੋੜ੍ਹਾ ਜਿਹਾ ਸਮਾਨ ਲੈਣ ਮੰਗੂ ਦੀ ਤੋਂ, ਸਮਾਨ ਵੀ ਲੈ। ਇੱਧਰ ਮੇਰਾ ਅਮਰੀਕੀ ਉਸਤਾਦ ਜੀ ਮੈਨੂੰ ਟੱਕਰ ਗਏ ਨੇ। ਉਸਤਾਦ ਜੀ, ਪੈਰੀਂ ਹੱਥ ਲਵਾਓ ਪਹਿਲਾਂ ਤਾਂ। ਹਾਂਜੀ ਦੱਸੋ, ਕੱਲ੍ਹ ਨੂੰ ਭੋਗ ਤੇ ਆਇਓ ਜੀ। ਹਾਂਜੀ।
ਇਹ ਤੋਂ ਬਾਅਦ?
ਇਹ ਤੋਂ ਬਾਅਦ ਕੋਈ ਗੱਲ ਨਹੀਂ, ਤੇਰਾ ਹੱਲ ਕਰਦੇ ਆ। ਕਬੂਤਰ ਚਾਹੀਦੇ ਆ? ਕੋਈ ਨਾ, ਬਸ ਐਂ ਕਰੀਂ, ਆਥਣੇ ਜੇ ਇੱਕ ਟੋਕਾ ਤੇ ਗੱਟਾ ਲਈ ਤਾਂ ਆਪਾਂ ਕੱਢ ਲਵਾਂਗੇ ਰਾਤ ਨੂੰ ਪਊਆ ਲਾ ਕੇ, ਤੇ ਡਰ ਨਾ, ਠੀਕ ਹੈ? ਚੱਲ ਚੱਲੀਏ ਓਏ।
ਬਿਮਾਰੀ ਪਈ ਖੜੀ ਹੈ, ਸਾਰਾ ਖੁੱਡਾ ਖਾਲੀ ਕਰ ਦੂ।
ਹਾਂ ਸੇਵਕਾ, ਠੀਕ ਹੈ, ਠੀਕ ਹੈ, ਸੈੱਟ ਆ, ਓਕੇ ਆ। ਨਹੀਂ, ਹਜੇ ਨਹੀਂ, ਕੱਲ੍ਹ ਨੂੰ ਭੋਗ ਹੈ, ਫਿਰ ਪਾਵਾਂਗੇ। ਹਾਂ ਹਾਂ, ਚਲੋ ਚਲੋ, ਘੇਰ ਹੀ ਲਏ ਇੱਧਰ ਤਾਂ ਮੈਨੂੰ, ਇੱਧਰ ਤਾਂ ਹੀ ਤਾਂ ਮੈਂ ਆਉਂਦਾ ਨਹੀਂ ਹੁੰਦਾ ਬਾਬੇ, ਇੱਧਰਲੀ ਦੂਜੀ ਆਪਣੀ ਬਸਤੀ 'ਚ ਨਾ, ਇੱਧਰ ਤਾਂ ਮੈਨੂੰ ਉਹਦੀ ਚੱਕ ਲੈਂਦੇ ਹੈਗੇ, ਬਾਹਲੇ ਜਾਣੇ ਟੱਕਰ ਜਾਂਦੇ।
ਉਹ ਉੱਥੋਂ ਵਾਲੀ ਬਸਤੀ ਕਿਹੜੀ?
ਉਹ ਧੱਕਾ ਬਸਤੀ ਤਾਂ ਗਏ ਨਹੀਂ ਹਜੇ, ਗਾਜ਼ੀਆਬਾਦ ਏਰੀਆ।
ਨਹੀਂ ਨਹੀਂ, ਬਠਿੰਡੇ ਵਾਲੀ ਕਿਹੜੀ ਸੀਗੀ?
ਉਹ ਬੀੜ ਤਲਾਬ। ਉਹ ਬਾਈ, ਬੀੜ ਤਲਾਬ ਪਿੰਡ ਸਾਡੇ ਯਾਦ ਰਹੂ ਜਿੱਥੇ ਬਾਈ ਛੱਡੀ ਸੀ, ਹੋਰ ਸਾਲੇ ਭੁੱਲ ਗਏ। ਬੰਦਾ ਵੇਖੋ ਸਾਡੇ ਕਿਵੇਂ ਇੰਤਜ਼ਾਰ ਤੇ ਖੜਾ ਸੀ, ਪੈ ਗਿਆ ਮਗਰ। ਲੈ ਲੈ, ਦੇਖ ਤਾਂ ਨਹੀਂ ਲਿਆ ਕਿਸੇ ਨੇ ਭੱਜ, ਦੇਖ ਤਾਂ ਨਹੀਂ ਲਿਆ ਕਿਸੇ ਨੇ। ਆ ਗਏ ਇੱਧਰਲੇ ਘਰੇ ਲੈ ਕੇ ਖਾਣ ਨੂੰ ਸਮਾਨ ਤੇ ਆਪਦੇ ਵਾਸਤੇ ਫਰੂਟ ਬੀਅਰ। ਤੇ ਆ ਬਈ ਦੋ ਬਾਰੀਆਂ ਦਮਣੀ ਕਲਰ ਕਰ ਗਿਆ, ਕਰ ਗਿਆ ਇਹਨੂੰ ਜੈਡ ਬਲੈਕ, ਮੈਂਟਾ ਬਲੈਕ ਕਹਿ ਦਈਏ ਇਹਨੂੰ।
ਇਹਨੂੰ ਮਿੰਟਾਂ ਵਾਲਿਆ ਕੀ ਕਰ ਗਿਆ ਹਨਾ। ਤੇ ਉਦੋਂ ਬਾਅਦ ਉਹਦੀ ਥੋੜੀ ਤਬੀਅਤ ਖਰਾਬ ਹੋ ਗਈ ਸੀਗੀ, ਇਸ ਕਰਕੇ ਉਹ ਜੰਗਲੇ ਨਹੀਂ ਕਰ ਸਕਿਆ। ਉਹ ਕੱਲ ਨੂੰ ਕਰ ਦਿਆਂਗੇ ਅਸੀਂ, ਠੀਕ ਹੈ ਕਿ ਨਹੀਂ ਬਈ? ਮੰਜਾ ਮੁੰਜਾ ਬਾਹਰ ਕੱਢ ਗਏ ਤੇ ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਸੀ, ਇੱਧਰ ਨੂੰ ਮੈਂ ਪਾ ਦੇਣਾ ਬਾ ਟਾਈਮ ਨਾਲ ਹੀ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਬਈ। ਆਇਓ, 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 ਆਇਓ ਪੁੱਤ। ਦਾਣੇ ਵੀ ਪਾਤੇ ਇਹਨਾਂ ਨੂੰ ਬਈ, ਇੱਧਰ ਵਾਟਰ ਵੀ ਪਾਤਾ, ਠੀਕ ਹੈ। ਓਕੇ ਰਿਪੋਰਟਾਂ। ਤੇ ਲਾਈਟਾਂ ਅੱਜ ਜਗੀ ਜਾਂਦੀਆਂ ਸੱਚ ਦੋਵੇਂ, ਅੰਦਰਲੀ ਤੇ ਬਾਹਰਲੀ, ਤੇ ਜੜ ਦਈਏ ਬਈ ਇਹਨਾਂ ਨੂੰ। ਤੇ ਕੰਮ ਕਲੀਅਰ ਆ ਬ੍ਰੋ ਲਗਭਗ। ਬਸ ਹੁਣ ਕਰਨਾ ਕੀ ਹੈ, ਸਿਰਫ ਨਹਾਉਣਾ ਹੈ ਤੇ ਰੋਟੀ ਖਾਣੀ ਹੈ। ਆਹ ਕੀ ਕਰੀ ਜਾਂਦੇ ਹੋ ਯਾਰ? ਕਿ ਕੁਰਕੁਰੇ ਯਾਰ ਕੀ ਖਾਈ ਜਾਂਦੇ ਹੋ ਬੈਠੇ? ਅੱਛਾ। ਨਹੀਂ ਯਾਰ, ਉਧਰ ਭੋਗ ਦਾ ਕੰਮ ਚ ਤੁਸੀਂ ਇੱਧਰ ਆਹ ਕੰਮ ਕਰੀ ਜਾਂਦੇ ਹੋ ਕੁਰਕੁਰੇ।
ਤੜਕੇ ਲਵਾਈ ਜਾਂਦੇ, ਕੱਲਾ ਖਾਂਦੇ ਤਾਂ ਨਹੀਂ।
ਖਾਂਦੇ ਨਹੀਂ? ਅੱਛਾ, ਖਾਣ ਪੀਣ ਵਾਲਾ ਇੱਧਰ ਆ ਕੰਮ ਆਪਣਾ। ਠੀਕ ਹੈ। ਮੀ ਬਲਜੀਤ ਐ ਐਂਡ my ਮਾਮੇ ਦਾ ਮੁੰਡਾ ਤੇ ਦਮੀ ਤੁਹਾਨੂੰ ਦੱਸਿਆ ਵੀ ਮੈਂ ਟਾਈਮ ਨਾਲ ਘਰੇ ਭੱਜ ਗਿਆ। ਠੀਕ ਹੈ, ਓਕੇ ਰਿਪੋਰਟ। ਇੱਧਰ ਵੀ ਦਾਣਾ ਪਾਣੀ ਪਾਤਾ, ਸਾਰਿਆਂ ਨੂੰ ਪਤਾ ਦਾਣਾ ਪਾਣੀ। ਹੁਣ ਆਪ ਵੀ ਬਹਿੰਦੇ ਆ, ਖਾਂਦੇ ਆ। ਕੱਢ ਗਿਆ ਫਿਰ ਯੰਤਰ, ਐਂ ਰੱਖਣੇ ਪੈਂਦੇ ਸਾਂਭ ਸਾਂਭ ਕੇ। ਅੱਜ ਨਵੀਂ ਲਿਆਂਦੀ, ਕੱਲ੍ਹ ਤੇ ਪੀ ਗਿਆ ਸੀਗਾ। ਚਲੋ ਚਲੋ ਭਾਈ, ਸੌਂ ਗਈ ਸਾਰੀ ਟੀਮ। ਉੱਠੋ ਵੀਰੇ, ਆ ਜਾਓ। ਓਏ ਓਏ ਬਾਲੇ ਕੀ। ਹਾਂਜੀ ਮੇਰੇ ਵੀਰੋ, ਰੋਟੀ ਰੋਟੀ ਖਾ ਜਾਂਦੀ ਬਈ ਘਰੋਂ। ਨਹਾ ਕੇ ਨਹੀਂ ਆਇਆ ਹਜੇ, ਕਿਉਂਕਿ ਚੱਕਰ ਕੀ ਆਪਣਾ ਡਾਕਟਰ ਗੁਲਾਟੀ ਜਗਦੀਪ ਸਿੰਘ ਜੀ ਇੱਥੇ ਆਏ ਹੋਏ ਨੇ, ਤੇ ਮੈਂ ਕਿਹਾ ਚੱਲ ਪਹਿਲਾਂ ਉਹਦੇ ਕੋਲ ਚੱਲ ਕੇ, ਵਿਚਾਰਾ ਬੈਠਾ ਹੋਣਾ ਇਕੱਲਾ। ਓਹੋ ਹੋ, ਡਾਕਟਰ ਸਾਹਿਬ ਕੀ ਕਰੀ ਜਾਂਦੇ ਨੇ ਬੈਠੇ? ਪੈਗ ਪੁੱਗ ਲਾਈ ਜਾਂਦਾ ਮੁੰਡਾ ਬੈਠਾ। ਕੰਮ ਤਾਂ ਉਹੀ ਕਰੀ ਜਾਂਦਾ ਹੈਗਾ। ਥੋੜਾ ਜਿਹਾ ਲਾ ਲਗੇ।
ਸਿਰ ਤੇ ਡਾਟਾ ਆ ਗਿਆ।
ਦੁੱਖ ਬਾਹਲਾ ਸੀਗਾ। ਠੀਕ ਹੈ, ਚਲੋ ਬਾਬੇ ਮੈਂ ਫੋਨ ਚਾਰਜ ਲਾਵਾਂ, ਉਹਨੇ ਕੋਈ ਦੁੱਖ ਸੁੱਖ ਸਾਂਝੇ ਕਰਕੇ ਅਸੀਂ ਬੈਠ ਕੇ ਅੱਧਾ ਘੰਟਾ, ਘੰਟਾ। ਓਕੇ ਡਾਕਟਰ ਸਾਹਿਬ, ਬਾਏ ਬਾਏ।
ਬਾਏ।
ਤੜਕੇ ਫਿਰ ਆ ਜਾਓ।
ਮਿਲਦੇ ਆ।
ਭੋਗ ਤੇ।
ਹਾਂਜੀ।
ਹਾਂ, ਜਾ ਵੜਿਆ ਕਰਕੇ ਛੱਡ ਕੇ ਆਵਾਂ? ਪਹੁੰਚ ਕੇ ਫੋਨ ਕਰ ਦੀਂ। ਚੰਗਾ। ਲੈ ਬਾਈ, ਭੀੜ ਦੇ ਬਾਰੀ ਆਪਾਂ ਵੀ। ਹਾਂਜੀ ਮੇਰੇ ਵੀਰੋ, ਆਪਾਂ ਵੀ ਨਹਾ ਧੋ ਆਏ, ਰੋਟੀ ਖਾ ਲਈ ਤੇ ਪੱਖਾ ਪੁੱਖਾ ਚੱਲੀ ਜਾਂਦਾ, ਮੰਜਾ ਡਾਹਿਆ ਪਿਆ, ਬਸ ਕੱਲਾ ਬਿਸਤਰਾ ਵਿਛਾਉਣਾ ਆਪਾਂ। ਤੇ ਆਪਣੇ ਜਗਦੀਪ ਜੀ ਵੀ ਗਏ ਹਨਾ, ਚਲੋ ਵਧੀਆ ਘੰਟਾ, 2 ਘੰਟੇ, 2.5 ਘੰਟੇ ਬੈਠੇ ਰਹੇ ਹਨਾ ਤੇ ਗੱਲਾਂ ਬਾਤਾਂ ਮਾਰੀ ਗਏ। ਤੇ ਸੁਬਾਹ ਭੋਗ ਹੈ, ਵੈਸੇ ਤਾਂ ਇਹ ਲੱਗਿਆ ਹੈਗਾ ਹਨਾ, ਮੈਨੂੰ ਲੱਗਦਾ ਆ ਗਿਆ, ਇਹਨੂੰ ਪਤਾ ਸੀਗਾ, ਤਾਂ ਕਰਕੇ ਕਹਿੰਦਾ ਵੀ ਕੱਲ ਨੂੰ ਤੜਕੇ ਟਾਈਮ ਨਾਲ ਚੱਲ ਵੜਾਂਗੇ। ਮੈਂ ਕਿਹਾ ਵੀ ਮੈਂ ਤਾਂ ਨਹੀਂ ਟਾਈਮ ਨਾਲ ਜਾਂਦਾ, ਸਿੱਧੀ ਗੱਲ ਹੈ, ਤੂੰ ਟਾਈਮ ਨਾਲ ਜਾ ਵੀ ਨਹੀਂ ਜਾਣਾ ਤਾਂ ਆਪਦਾ। ਚਲੋ ਆਪਾਂ ਬਿਸਤਰਾ ਬੁਸਤਰਾ ਵਿਛਾਈਏ। ਚਲੋ ਬਸ ਵਲੌਗ ਦੀ ਐਂਡਿੰਗ ਵੀ ਕਰ ਹੀ ਦੇਣਾ ਹਨਾ। ਤੇ ਕੱਲ ਨੂੰ ਭੋਗ ਹੈ ਮੇਰੇ ਵੀਰੋ, ਕੱਲ ਨੂੰ ਸ਼ਾਇਦ ਕੋਈ ਵਲੌਗ ਸ਼ੂਟ ਨਾ ਕਰੀਏ ਤੇ ਨਾ ਹੀ ਪਾਈਏ ਆਪਾਂ। ਤੇ ਪਰਸੋਂ ਤੋਂ ਬਈ ਹਨਾ ਬਾਬਾ ਰੱਖੇ ਸੁੱਖ, ਤੇ ਆਪਾਂ ਮਿਸਤਰੀ ਮਤਲਬ ਵੀ ਸੱਦ ਕੇ ਕੰਮ ਚਲਾਉਣੇ ਆ ਪਰਸੋਂ ਤੋਂ, ਸੋਮਵਾਰ ਤੋਂ ਮਿਸਤਰੀ ਕਹਿੰਦਾ ਭੋਗ ਤੋਂ ਬਾਅਦ ਹੀ। ਤੇ ਉਦੋਂ ਬਾਅਦ ਉਮੀਦ ਹੈਗੀ ਆ ਵੀ 5 ਕੁ ਦਿਨ ਦੇ ਵਿੱਚ ਵਿੱਚ ਆਪਾਂ ਸਾਰਾ ਕੁਝ ਆਪਣਾ ਕਲੀਅਰ ਹੋ ਜਾਏ ਆਪਣਾ ਸੁੱਖੀ ਸਾਂਦੀ, ਠੀਕ ਹੈ। ਤੇ ਇਹਦੇ ਨਾਲ ਮੁੜ ਕੇ ਆਪਾਂ ਜੋੜੀਆਂ ਜਾੜੀਆਂ ਲਾ ਦਿਆਂਗੇ। ਤੇ ਓਕੇ ਬਈ, ਕੱਲ ਨੂੰ ਮਿਲਦੇ ਆਂ। ਬਾਏ ਬਾਏ ਸਾਰੇ ਵੀਰ, ਗੁੱਡ ਨਾਈਟ।